ਸੋ ਦੋਸਤੋ, ਮੰਡੀ ਅਹਿਮਦਗੜ੍ਹ ਦੇ ਵਿੱਚ, ਤੁਹਾਡੇ ਆਪਣੇ ਸ਼ਹਿਰ ਦੇ ਵਿੱਚ ਪਤੰਗਾਂ ਦੀ ਦੁਕਾਨ, ਹੋਲਸੇਲ ਪਤੰਗਾਂ ਦੀ ਦੁਕਾਨ। ਇੱਥੇ ਆ ਕੇ ਤੁਸੀਂ ਬਹੁਤ ਹੀ ਸਸਤੇ ਰੇਟਾਂ ਤੇ ਪਤੰਗ ਲੈ ਸਕਦੇ ਹੋ, ਠੀਕ ਹੈ ਜੀ।
ਹਾਂਜੀ, ਤੇ ਲੋਕੇਸ਼ਨ ਦੀ ਗੱਲ ਕੀਤੀ ਜਾਵੇ ਤੇ ਸਿੱਧਾ ਰਸਤਾ ਚਲਿਆ ਜਾਂਦਾ ਧੂੜਕੋਟ ਚੌਂਕ ਨੂੰ ਤੇ ਇਹ ਸਿੱਧਾ ਰਸਤਾ ਚਲਿਆ ਜਾਂਦਾ ਦਾਣਾ ਮੰਡੀ ਨੂੰ, ਤੇ ਮਹਾਵੀਰ ਰੋਡ ਦੇ ਸਾਹਮਣੇ ਤੁਹਾਨੂੰ ਇਹ ਸ਼ਾਪ ਦਿਖ ਜਾਏਗਾ। ਤੇ ਅੰਦਰ ਚੱਲਦੇ ਹਾਂ ਤੇ ਸਾਰੇ ਪਤੰਗ ਤੁਹਾਨੂੰ, ਬੜੇ ਤੋਂ ਬੜਾ ਪਤੰਗ, ਇੱਥੇ ਤੱਕ ਤੁਹਾਨੂੰ ਪਾਕਿਸਤਾਨੀ ਪਤੰਗ ਵੀ ਮਿਲ ਜਾਣਗੇ ਤੇ ਭੂਤ ਵਾਲਾ ਪਤੰਗ ਵੀ ਇਸ ਸ਼ਾਪ ਤੇ ਮਿਲ ਜਾਏਗਾ।
ਸਸਤੇ ਪਤੰਗਾਂ ਦੀ ਦੁਕਾਨ ਤੇ ਆਪਾਂ ਇਸ ਟਾਈਮ ਖੜੇ ਆ ਤੇ ਪੂਰਾ ਸਟਾਕ ਆ ਜੀ ਪਤੰਗਾਂ ਦਾ। ਤੁਸੀਂ ਦਿਖਾਓ ਵੀਰੇ ਇੱਕ ਇੱਧਰ। ਸਸਤੇ ਤੋਂ ਸਸਤਾ ਪਤੰਗ ਹੈ ਜੀ, ਠੀਕ ਹੈ ਜੀ, ਤੇ ਬੜੇ ਤੋਂ ਬੜਾ ਪਤੰਗ ਤੁਹਾਨੂੰ ਇਸ ਸ਼ਾਪ ਤੇ ਮਿਲ ਜਾਏਗਾ। ਤੇ ਤੁਸੀਂ ਦੇਖ ਸਕਦੇ ਹੋ ਜੀ, ਇਸ ਤੋਂ ਵੀ ਵੱਡਾ ਪਤੰਗ ਜੇ ਕਿਸੇ ਨੇ ਲੈਣਾ, ਕਿਸੇ ਵੀਰ ਨੇ ਲੈਣਾ, ਤਾਂ ਤੁਸੀਂ ਇੱਥੋਂ ਆ ਕੇ ਲੈ ਸਕਦੇ ਹੋ। ਬਾਈ ਦਾ ਜਿਹੜਾ ਨੰਬਰ ਹੈ, ਫੋਨ ਨੰਬਰ ਡਿਸਕ੍ਰਿਪਸ਼ਨ ਦੇ ਵਿੱਚ ਪਾ ਦਾਂਗਾ, ਉੱਥੇ ਜਾ ਕੇ ਤੁਸੀਂ ਕੰਟੈਕਟ ਕਰ ਸਕਦੇ ਹੋ। ਤੇ ਡੋਰ, ਪਤੰਗ, ਛੋਟੇ ਪਤੰਗ, ਬੜੇ ਪਤੰਗ, ਪਾਕਿਸਤਾਨੀ ਪਤੰਗ ਤੱਕ ਤੁਹਾਨੂੰ ਇਸ ਸ਼ਾਪ ਤੇ ਮਿਲ ਜਾਣਗੇ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਲਾਈਕ ਕਰੋ, ਕਮੈਂਟ ਕਰੋ,
ਚੈਨਲ ਨੂੰ ਸਬਸਕ੍ਰਾਈਬ ਕਰੋ।